ਹੁਣ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸੈਦਪੁਰ ਸੰਡਿਆਲੀ ਤੋਂ ਤੁਰ ਪਏ ਤਾਂ ਭਾਈ ਲਾਲੋ ਨੇ ਨੈਣ ਭਰੇ ਹੋਏ ਤੇ ਹੱਥ ਜੋੜੇ ਹੋਏ ਨੇ ਬੇਨਤੀ ਕੀਤੀ, ਛੇਤੀ ਛੇਤੀ ਟੁਰ ਪਏ ਹੋ। ਸਤਿਗੁਰੂ ਜੀ ਨੇ ਪਿਆਰ ਨਾਲ ਤੱਕ ਕੇ ਕਿਹਾ, ਵਤ ਆਸੀਏ, ਮਤਲਬ ਫੇਰ ਆਵਾਂਗੇ। ਇਉਂ ਵਿਦਿਆ ਹੋਏ ਪਿਆਰੇ ਲਾਲੋ ਤੋਂ ਤੁਰ ਪਏ ਹੌਲੇ ਹੌਲੇ, ਰਸਤੇ ਵਿੱਚ ਠਹਿਰਦੇ, ਕਿਸੇ ਕਿਸੇ ਨੂੰ ਮਿਲਦੇ, waheguru ji ਦੇ ਰਸਤੇ ਲਾਉਂਦੇ ਦਸੀਂ ਕੁ ਦਿਨੀਂ ਤਲਵੰਡੀ ਜਾ ਪਹੁੰਚੇ। ਬਾਹਰ ਸ਼ਹਿਰ ਤੋਂ ਇੱਕ ਖੂਹ ਤੇ ਜਾ ਡੇਰਾ ਕੀਤਾ। ਉਧਰ ਖਬਰ ਹੋ ਗਈ ਕਿ ਖੂਹ ਤੇ ਕੋਈ ਸੰਤ ਆ ਟਿਕੇ ਹਨ। ਫੇਰ ਪਤਾ ਲੱਗਿਆ ਕਿ ਇਹ ਤਾਂ ਮਹਿਤਾ ਕਾਲੂ ਜੀ ਦਾ ਫਕੀਰ ਹੋ ਗਿਆ ਪੁੱਤ ਨਾਨਕ ਹੈ। ਘਰ ਵੀ ਖਬਰ ਪਹੁੰਚੀ। ਤਦ ਗੁਰੂ ਜੀ ਦੀ ਮਾਤਾ ਛੇਤੀ ਛੇਤੀ ਆਏ। ਮਗਰੋਂ ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ ਤੇ ਚਾਚਾ ਲਾਲੂ ਜੀ ਆਦਿਕ ਭੱਜੇ ਆਏ। ਮਾਂ ਆਉਂਦੀ ਨੂੰ ਵੇਖ ਕੇ ਆਪ ਗੁਰੂ ਜੀ ਉੱਠੇ ਹੀ ਸਨ ਕਿ ਮਾਂ ਨੇ ਆਪ ਦਾ ਪਵਿੱਤਰ ਸਿਰ ਗਲ ਨਾਲ ਲਾ ਕੇ ਬੜਾ ਰੁਦਨ ਕੀਤਾ। ਰੁਦਨ ਦਾ ਮਤਲਬ ਪਿਆਰ ਨਾਲ ਰੋਏ। ਫੇਰ ਆਪ ਪਿਤਾ ਤੇ ਚਾਚੇ ਨੂੰ ਮਿਲੇ। ਫੇਰ ਚਾਚੇ ਲਾਲੂ ਨੇ ਮਹਿਤਾ ਕਾਲੂ ਜੀ ਨੂੰ ਚੁੱਪ ਰਹਿਣ ਦੀ ਸੈਨਤ ਕੀਤੀ ਕਿ ਮਤਾਂ ਕੋਈ ਕੌੜਾ ਵਾਕ ਨਾ ਕਹਿ ਬੈਠਣ। ਮਾਤਾ ਜੀ ਨੇ ਘਰ ਚੱਲਣ ਦੀ ਪ੍ਰੇਰਨਾ ਕੀਤੀ। ਪ੍ਰੇਰਨਾ ਦਾ ਮਤਲਬ ਹੁੰਦਾ ਹੈ ਪਿਆਰ ਨਾਲ ਗੱਲ ਮਨਾਉਣੀ। ਫੇਰ ਚਾਚਾ ਲਾਲੂ ਜੀ ਨੇ ਪਿਆਰ ਨਾਲ ਸਮਝਾਇਆ ਤੇ ਘਰ ਚੱਲਣੇ ਲਈ ਆਖਿਆ। ਤਦ ਗੁਰੂ ਜੀ ਨੇ ਕਿਹਾ, ਹੁਣ ਅਸਾਂ ਸੱਚੇ ਬਾਬਲ ਦਾ ਘਰ ਮੱਲ ਲਿਆ ਹੈ। ਤਾਂ ਚਾਚੇ ਲਾਲੂ ਨੇ ਸੋਚਿਆ ਕਿ ਸਾਡੀ ਗੱਲ ਔਖੀ ਦਿਸਦੀ ਹੈ ਕਿ ਇਹ ਰੱਬ ਦਾ ਪਿਆਰਾ ਮੰਨੇ ਤੇ ਸਾਡੇ ਆਖੇ ਘਰ ਤੁਰ ਪਵੇ। ਇਸ ਨੂੰ ਬੁਲਾਰ ਪਾਸ ਲੈ ਚੱਲੋ, ਉਸ ਨਾਲ ਪਿਆਰ ਹੈ ਇਹਨਾਂ ਦਾ, ਉਸ ਦੀ ਗੱਲ ਸ਼ਾਇਦ ਮੰਨ ਹੀ ਲਵੇ। ਫੇਰ ਚਾਚੇ ਲਾਲੂ ਨੇ ਆਖਿਆ, ਆਪ ਜੀ ਆਏ ਹੋ, ਚੱਲੋ ਰਾਏ ਨੂੰ ਮਿਲੋ, ਉਹ ਮਿਲਣੇ ਦੀ ਬਹੁਤ ਸੱਦਰ ਕਰਦਾ ਹੈ। ਸੱਦਰ ਕਰਦਾ ਹੈ ਮਤਲਬ ਇੱਛਾ ਰੱਖਦਾ ਹੈ। ਗੁਰੂ ਜੀ ਆਏ ਹੀ ਰਾਏ ਦੇ ਸੱਦੇ ਉੱਤੇ ਉਸ ਨੂੰ ਮਿਲਣੇ ਲਈ ਸਨ, ਸੋ ਉੱਠ ਕੇ ਤੁਰ ਪਏ। ਅੱਗੇ ਰਾਏ ਬੁਲਾਰ ਮੰਜੀ ਤੇ ਬੈਠਾ ਸੀ। ਉੱਠਿਆ ਤਾਂ ਗੁਰੂ ਜੀ ਨੇ ਛੇਤੀ ਨਾਲ ਥੰਮ ਲਿਆ, ਮਤਲਬ ਫੜ ਲਿਆ। ਤਦ ਰਾਏ ਨੇ ਆਪ ਨੂੰ ਮੰਜੇ ਦੇ ਸਿਰਹਾਣੇ ਵਾਲੇ ਪਾਸੇ ਵੱਲ ਬਿਠਾਇਆ ਤੇ ਆਪ ਪੈਰਾਂ ਵਾਲੇ ਪਾਸੇ, ਪੈਂਦ ਵਾਲੇ ਪਾਸੇ ਹੋ ਬੈਠਾ। ਕਿਤਨਾ ਚਿਰ ਰਾਏ ਦੇ ਨੈਣਾਂ ਵਿੱਚੋਂ ਅੱਥਰੂ ਕਿਰਦੇ ਰਹੇ ਤੇ ਗੁਰੂ ਜੀ ਮਿਹਰ ਨਾਲ ਉਸ ਵੱਲ ਤੱਕਦੇ ਰਹੇ। ਫਿਰ ਰਾਏ ਨੇ ਆਖਿਆ, ਹੇ ਬਖਸ਼ੇ ਹੋਏ, ਮੈਨੂੰ ਕਰਤਾਰ ਤੋਂ ਬਖਸ਼ਾ ਦੇ। ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਰਾਏ ਜੀ ਧੁਰ ਦੇ ਬਖਸ਼ੇ ਗਏ ਹੋ, ਅਰਥਾਤ waheguru ji ਦੀ ਦਰਗਾਹੋਂ ਬਖਸ਼ੇ ਗਏ ਹੋ। ਰਾਏ ਨੇ ਆਖਿਆ, ਧੁਰੋਂ ਬਖਸ਼ਾਇਆ ਹੈ ਤਾਂ ਆਪ ਵੀ ਕੁਛ ਆਪਣੀ ਮਿਹਰ ਕਰੋ। ਤਦ ਗੁਰੂ ਜੀ ਨੇ ਕਿਹਾ ਕਿ ਰਾਏ ਜੀਓ ਜੀ, ਜਿੱਥੇ ਅਸੀਂ ਉੱਥੇ ਤੁਸੀਂ। ਰਾਏ ਨੇ ਕਿਹਾ, ਇੱਕ ਵਾਰ ਮੱਥਾ ਚਰਨਾਂ ਨੂੰ ਲਾ ਲੈਣ ਦਿਓ, ਮੇਰੀ ਪੂਰੀ ਤਾਂ ਪੈਂਦੀ ਏ। ਇਹ ਕਹਿ ਕੇ ਰਾਏ ਮੱਲੋ ਮੱਲੀ ਮੰਜੀ ਤੋਂ ਹੇਠ ਹੋ ਗਿਆ ਤੇ ਸੋਹਣੇ ਸੋਹਣੇ ਚਰਨਾਂ ਨਾਲ ਸਿਰ ਲਾ ਲਿਆ। ਸਿਰ ਚਰਨਾਂ ਨਾਲ ਛੂੰਹਦਿਆਂ ਸਾਰ ਰਾਏ ਜੀ ਦੇ ਮਨ ਵਿੱਚ ਜਿੱਥੇ ਪਿਆਰ ਤੇ ਬਿਰਹਾ ਡੇਰੇ ਲਾਈ ਬੈਠਾ ਸੀ, ਬਿਰਹਾ ਕਹਿੰਦੇ ਨੇ ਵਿਛੋੜੇ ਨੂੰ, ਤਾਂ ਉੱਥੇ ਖੇੜੇ ਦੀ ਝਰਨਾਹਟ ਛਿੜੀ। ਖੇੜੇ ਦਾ ਮਤਲਬ ਖੁਸ਼ੀ ਦੀ ਝਰਨਾਹਟ ਛਿੜ ਗਈ ਤੇ ਲੂੰ ਲੂੰ ਵਿਗਸ ਗਿਆ। ਵਿਗਸ ਗਿਆ ਦਾ ਮਤਲਬ ਫੁੱਲਾਂ ਵਾਂਗੂ ਖਿੜ ਪਿਆ। ਨਾਨਕ ਭਗਤਾਂ ਸਦਾ ਵਿਗਾਸ ਹੋ ਗਿਆ। ਰਾਏ ਨੂੰ ਆਤਮ ਵਿਗਾਸ, ਜੋ ਸੱਚੀ ਭਗਤੀ ਦਾ ਫਲ ਹੈ, ਪ੍ਰਾਪਤ ਹੋਇਆ। ਇਸ ਵਿਗਾਸ ਦੇ ਆਇਆਂ ਪਾਪਾਂ ਤੇ ਉਹਨਾਂ ਦੇ ਫਲ ਦੁੱਖਾਂ ਦਾ ਨਾਸ਼ ਹੁੰਦਾ ਹੈ। ਸੁਣੀਏ ਦੁੱਖ ਪਾਪ ਕਾ ਨਾਸ, ਦੁੱਖ ਪਾਪ ਝੜੇ ਤਾਂ ਨਾਨਕ ਭਗਤਾਂ ਸਦਾ ਵਿਗਾਸ ਹੋ ਗਿਆ। ਕੁਛ ਚਿਰ ਇਸ ਰਸ ਵਿੱਚ ਨਿਮਗਨ ਰਹਿ ਕੇ, ਨਿਮਗਨ ਦਾ ਮਤਲਬ ਹੁੰਦਾ ਹੈ ਮਸਤ ਰਹਿ ਕੇ, ਰਾਏ ਨੇ ਆਪਣੇ ਦਾਸ ਨੂੰ ਕਿਹਾ ਕਿ ਸੁੱਧੇ ਬ੍ਰਾਹਮਣ ਨੂੰ ਕਹੋ ਰਸੋਈ ਤਿਆਰ ਕਰੇ, ਅੱਜ ਰਸੋਈ ਇੱਥੇ ਹੀ ਸਭਨਾਂ ਨੇ ਜੀਵਣੀ ਹੈ, ਮਤਲਬ ਰੋਟੀ ਸਭ ਨੇ ਇੱਥੇ ਹੀ ਅੱਜ ਖਾਣੀ ਹੈ। ਰਾਏ ਨਾਲ ਇਤਨਾ ਪ੍ਰੇਮ ਦੇਖ ਕੇ ਪਰਿਵਾਰ ਸਾਰੇ ਨੇ ਜ਼ੋਰ ਨਾਲ ਆਖਿਆ ਕਿ ਰਾਏ ਜੀ ਤੁਸੀਂ ਪ੍ਰੇਰਨਾ ਕਰੋ, ਅਰਥਾਤ ਤੁਸੀਂ ਸੋਹਣੀ ਤਰ੍ਹਾਂ ਆਖੋ ਕਿ ਨਾਨਕ ਬਾਹਰ ਨਾ ਜਾਵੇ, ਚਾਹੇ ਤਪੋਵੇਸ ਵਿੱਚ ਹੀ ਰਹੇ ਪਰ ਇੱਥੇ ਰਹੇ। ਤਪੋਵੇਸ ਦਾ ਮਤਲਬ ਚਾਹੇ ਤਪਸਵੀ ਬਣ ਕੇ ਰਹੇ ਪਰ ਇੱਥੇ ਹੀ ਰਹੇ। ਰਾਏ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਆਪ ਫਕੀਰੀ ਹੀ ਕਰੋ ਪਰ ਟਿਕੋ ਇੱਥੇ ਹੀ, ਜ਼ਮੀਨ ਸਭ ਜੋ ਮੇਰੀ ਹੈ ਆਪ ਦੀ ਬਖਸ਼ਿਸ਼ ਹੈ। ਕਾਮੇ ਕੰਮ ਕਰਨਗੇ। ਕਾਮੇ ਹੁੰਦੇ ਨੇ ਉਹ ਨੌਕਰ ਜੋ ਜ਼ਮੀਨ ਦੀ ਵਾਹੀ ਕਰਨ। ਆਪ ਵੰਡੋ ਵਰਤਾਓ ਜਿਵੇਂ ਸੁੱਖ ਮੰਨੋ ਕਰੋ, ਕੋਈ ਕੁਛ ਨਾ ਕਹੇਗਾ। ਗੁਰੂ ਜੀ ਬੋਲੇ ਕਿ ਕਿਰਸਾਨੀ, ਕਿਰਸਾਨੀ ਦਾ ਮਤਲਬ ਹੈ ਕਿ ਖੇਤੀ ਕਰਨੀ, ਕਿ ਕਿਰਸਾਨੀ ਜਾਂ ਹੱਟੀ ਬਹਿ ਕੇ ਵਪਾਰ ਤੇ ਫਿਰ ਕੇ ਸੌਦਾਗਰੀ ਤੇ ਲੱਕ ਬੰਨ੍ਹ ਕੇ ਚਾਕਰੀ, ਸਭਨੀ ਥੋਕੀ ਸਭਨੀ ਥਾਈਂ ਸਭਨੀ ਜਗ੍ਹਾ ਅਸਾਂ ਨਾਮ ਸਾਈਂ ਦਾ ਚਿੱਤ ਕੀਤਾ ਹੈ। ਇਹੋ ਹੈ ਕਿਰਸਾਨੀ, ਇਹੋ ਹੈ ਹੱਟ, ਇਹੋ ਸੌਦਾਗਰੀ ਤੇ ਇਹੋ ਚਾਕਰੀ ਕਰਨੀ ਹੈ। ਰਾਏ ਜੀ ਇਹ ਸਭ ਕੁਛ ਸਾਹਿਬ ਦੇ ਹੁਕਮ ਵਿੱਚ ਹੈ। ਰਾਏ ਤਾਂ ਰਜਾ ਦਾ ਬੰਦਾ ਸੀ, ਮਤਲਬ ਰੱਬ ਜੀ ਦੇ ਹੁਕਮ ਦੇ ਵਿੱਚ ਰਹਿਣ ਵਾਲਾ ਸੀ। ਉਹ ਸਮਝ ਗਿਆ ਕਿ ਇਹ ਸਾਹਿਬ ਦੇ ਰੰਗ ਰਤੇ ਹਨ, ਵਾਹਿਗੁਰੂ ਦੇ ਰੰਗ ਰਤੇ ਹਨ, ਉਸ ਦੇ ਪ੍ਰੇਮ ਵਿੱਚ ਜਗਤ ਤਾਰਨ ਲਈ ਫਕੀਰ ਬਣੇ ਹਨ। ਇਹਨਾਂ ਨੂੰ ਅਟਕਾਉਣਾ ਰਜਾ ਦੇ ਵਿੱਚ ਦਖਲ ਦੇਣਾ ਹੈ, ਮਤਲਬ ਰੱਬ ਜੀ ਦਾ ਹੁਕਮ ਉਲਟ ਕਰਨਾ ਹੈ। ਤਾਂ ਫੇਰ ਇੱਕ ਗੱਲ ਉਸਨੇ ਆਖੀ ਕਿ ਕੋਈ ਹੋਰ ਫਰਮਾਇਸ਼ ਕਰੋ ਜੋ ਅਸੀਂ ਵੀ ਕਬੂਲ ਪਵੀਏ, ਮਤਲਬ ਸਾਡੀ ਵੀ ਹਾਜ਼ਰੀ ਲੱਗ ਜਾਵੇ। ਤਾਂ ਗੁਰੂ ਜੀ ਬੋਲੇ ਕਿ ਹੇ ਰਾਏ, ਫਰਮਾਇਸ਼ ਇਹ ਹੈ, ਉਹ ਕੰਮ ਕਰਨਾ ਜੋ ਉਸ ਰੱਬ ਨੂੰ ਭਾਵੇ, ਉਸ ਰੱਬ ਨੂੰ ਧਿਆਉਣਾ, ਜਿੱਥੇ ਜ਼ੋਰ ਨਾ ਚੱਲੇ ਉੱਥੇ ਜ਼ੋਰ ਸਾਈਂ ਅਰਾਧਨ ਉੱਤੇ ਲਾਉਣਾ, ਮਤਲਬ ਰੱਬ ਨੂੰ ਅਰਾਧਨਾ, ਉਸ ਦੀ ਅਰਾਧਨਾ ਕਰਨੀ, ਉਸ ਦੀ ਭਗਤੀ ਕਰਨੀ, ਉਸੇ ਦੀ ਸ਼ਰਨ ਰਹਿਣਾ। ਹਾਂ, ਦੋਵੇਂ ਹੱਥ ਜੋੜ ਕੇ ਉਸ ਦੀ ਸ਼ਰਨ ਪੈ ਜਾ। ਇਹ ਵੀ ਲਿਖਿਆ ਹੈ ਕਿ ਇੱਕ ਦਿਨ ਤੜਕੇ ਗੁਰੂ ਜੀ ਉੱਠੇ, ਇਸ਼ਨਾਨ ਕਰਨਾ ਚਾਹਿਆ ਤਾਂ ਪਤਾ ਲੱਗਾ ਖੂਹ ਕੋਈ ਨਹੀਂ ਪਿਆ ਵਗਦਾ। ਤਦ ਆਪ ਦੇ ਮੂੰਹ ਤੋਂ ਨਿਕਲਿਆ, ਇੱਥੇ ਟੋਭਾ ਕੋਈ ਨਹੀਂ, ਇੱਥੇ ਖੂਹ ਕੋਈ ਨਹੀਂ। ਰਾਏ ਨੇ ਜਦ ਇਹ ਗੱਲ ਸੁਣੀ ਤਾਂ ਉਸਨੇ ਉੱਥੇ ਇੱਕ ਟੋਭਾ ਖੁਦਵਾ ਕੇ ਨਿਰਮਲ ਜਲ ਨਾਲ ਭਰਾ ਦਿੱਤਾ। ਟੋਭਾ ਆਖਦੇ ਹਨ ਕੱਚੇ ਤਲਾਅ ਨੂੰ ਜਾਂ ਛੱਪੜ ਨੂੰ, ਜੋ ਆਪ ਮਿੱਟੀ ਪੁਟਵਾ ਕੇ ਕੋਈ ਬਣਾਏ।